ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜੇਠੂਵਾਲ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਕੱਥੂ ਨੰਗਲ ਦੇ ਲਾਗੇ ਪਿੰਡ ਆ, ਰੋਡ ਦੇ ਉੱਪਰ ਹੀ ਆ ਜਿਹੜਾ ਜੇਠੂਵਾਲ ਪਿੰਡ ਜਿਹੜਾ ਵਾ ਬਟਾਲੇ ਰੋਡ ਤੇ। ਤੇ ਅੱਜ ਇੱਕੋ ਹੀ ਝੋਟੀ ਤੁਹਾਨੂੰ ਵਿਖਾਉਣੀ ਆ ਤੇ ਘਰ ਦੀ ਝੋਟੀ ਆ ਜਿਹੜੀ, ਘਰ ਦੇ ਪਸ਼ੂ ਆ ਵੀਰ ਜੀ ਹੁਣਾਂ ਦੇ। ਤੇ ਪਿਛਲੇ ਸੋ ਜਿੱਦਣ ਸੱਜਰੀ ਉਦੋਂ ਕਹਿੰਦੇ ਸੀ ਲਿਆਂਦੀ ਸੀ, ਤੇ ਬਾਕੀ ਡਿਟੇਲ ਸਾਰੀ ਪੁੱਛਦੇ ਆ।
ਪਿਛਲੇ ਮੁੱਲ ਲਿਆਂਦਾ।
ਤੇ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਅੱਜ ਇੱਧਰ ਦਰਸ਼ਨ ਹੁੰਦੇ ਜੀ?
ਹਾਂਜੀ ਹਾਂਜੀ, ਇਹ ਸਾਡੇ ਮਾਸੀ ਦੇ ਮੁੰਡੇ ਆ।
ਅੱਛਾ, ਇਹ ਤੁਹਾਡੇ ਮਾਸੀ ਦੇ ਮੁੰਡੇ ਦੀ ਝੋਟੀ ਹੈ।
ਹਾਂਜੀ ਹਾਂਜੀ ਹਾਂਜੀ। ਤੇ ਇਹਨਾਂ ਨੂੰ ਵੱਡੇ ਛੋਟੇ ਨੂੰ ਜੌਬ ਮਿਲ ਗਈ ਹੈ ਤੇ ਵੱਡਾ ਅੱਗੇ ਡਾਕਟਰ ਆ, ਤੇ ਇਹਨਾਂ ਫਿਰ ਵੇਚ ਦੇਣੀ ਹੈ, ਝੋਟੀ ਸਾਂਭੀ ਨਹੀਂ ਜਾਂਦੀ।
ਠੀਕ ਹੈ। ਅੱਛਾ ਅੱਛਾ, ਘਰੇ ਝੋਟੀ ਮਤਲਬ ਸੋਹਣੀ ਝੋਟੀ ਰੱਖੀ ਸੀ ਉੱਧਰ।
ਮੈਂ ਹੀ ਲੈ ਕੇ ਦਿੱਤੀ ਸੀ ਇੱਕ ਲੱਖ ਵੀਹ ਹਜ਼ਾਰ ਦੀ, ਹਰਿਆਣੇ ਲਿਆਂਦੀ।
ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਇਹ ਤੋਕੜ ਹੋਈ ਹੈ ਹਨਾ?
ਹੁਣ ਤੋਕੜ ਹੋਈ ਆ ਤੇ ਦੁੱਧ ਹੈਗਾ ਜੇ ਥੱਲੇ।
ਚਲੋ ਇੱਕ ਵਾਰੀ ਨਾਮ ਦੱਸ ਦਈਏ ਪਹਿਲਾਂ।
ਨਾਮ ਮੇਰਾ ਸ਼ੇਰਾ ਜੀ ਤੇ ਪਿੰਡ ਜੱਠੂਵਾਲ, ਹਾਂ, ਤਹਿਸੀਲ ਮੇਰਾ ਜਹਾਂਗੀਰ ਪਤਾ ਸਾਰਿਆਂ ਨੂੰ, ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ, ਸਤਾਸੀ ਦੋ ਸੌ ਅੱਸੀ ਚੁਰਾਸੀ ਚੁਰਾਸੀ ਦੋ।
ਹਾਂਜੀ, ਜੇਠੂਵਾਲ ਪਿੰਡ 'ਚ ਬਣਾਉਂਦੇ ਆ। ਤੁਹਾਡਾ ਤੇ ਉਤਰਾ ਚਲੋ ਜਾਗੀਰ ਆ ਨਾ ਲੱਗ। ਹਾਂਜੀ ਹਾਂਜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਠੀਕ ਆ। ਤੇ ਆ ਝੋਟੀ ਫਿਰ ਪਿਛਲੇ ਸੂਏ ਸੱਜਰ ਲਿਆਂਦੀ,
ਪਿਛਲੇ ਸੂਏ ਇੱਕ ਲੱਖ ਵੀਹ ਹਜ਼ਾਰ ਦੀ ਹਰਿਆਣੇ ਲਿਆ ਕੇ ਦਿੱਤੀ ਸੀ।
ਮਤਲਬ ਪਿਛਲਾ ਸੂਆ ਕਿ ਆਹੀ ਸੂਆ ਕਿ ਜਦੋਂ ਇਸ ਆਹੀ ਸੱਜਰ ਜਦੋਂ ਸੂਈ?
ਆੜਾ ਹੋਏ ਉਹ ਸੂਆ ਪਹਿਲੇ ਸੂਏ ਆ ਤੇ ਅੱਧ ਦੂਜੇ ਗਾਂ ਸੂਣੀ ਆ,
ਅੱਛਾ, ਪਹਿ ਹੁਣ ਪਹਿਲਾ ਸੂਆ ਆ। ਅੱਛਾ, ਤੇ ਅਜੇ ਬਣੀ ਨਹੀਂ ਆ, ਅਜੇ ਬਣੀ ਨਹੀਂ ਆ ਹਨਾ।
ਬਣੀ ਨਹੀਂ ਅਜੇ, ਬਣੀ ਨਹੀਂ ਆ। ਤੇ ਦੁੱਧ ਚਾਰ ਕਿਲੋ ਆ, ਸੋਹਣੀ ਸੁਨੱਖੀ ਝੋਟੀ ਆ।
ਠੀਕ ਹੈ। ਅੱਛਾ, ਠੀਕ ਹੈ।
ਜੇ ਕੋਈ ਯਾਨੀ ਕਿ ਪਾਲਣ ਵਾਲਾ ਬੰਦਾ ਲੈ ਗਿਆ ਤੇ ਗਾਂ ਡੇਢ ਲੱਖ ਰੁਪਏ ਦੀ ਝੋਟੀ ਹੈਗੀ ਆ।
ਹਾਂਜੀ, ਠੀਕ। ਇਹ ਆ ਵੀ ਮੇਨ ਗੱਲ ਵੀਡੀਓ ਪਾਉਣ ਦਾ ਤਾਂ ਵਾ ਵੀ ਇਹ ਵੱਢਣ ਵਾਲੇ ਪਾਸੇ ਨਹੀਂ ਦੇਣੀ, ਕੋਈ ਸਾਂਭਣ ਵਾਲਾ ਲੈ ਜੇ, ਸੋਹਣੀ ਸੁਨੱਖੀ ਝੋਟੀ ਆ, ਕੋਈ ਸਾਂਭ ਕਰਨ ਵਾਲਾ ਲੈ ਜਾਵੇ, ਇੱਕ ਤੇ ਗਾਂ ਨਸਲ ਤਿਆਰ ਹੋ ਜਾਊਗੀ ਤੇ ਇੱਕ ਇਹਦੀ ਜਾਨ ਬਚ ਜਾਊਗੀ।
ਹਾਂਜੀ ਹਾਂਜੀ, ਬਸ ਸਾਂਭਣ ਵਾਲਾ ਬੰਦਾ ਕੋਈ ਫੜ। ਹਾਂਜੀ ਹਾਂਜੀ, ਨਸਲ ਤਿਆਰ ਹੋ ਜਾਨ ਬਾਜੂ। ਝੋਟੀ ਦੀ ਸਿੰਗੀ ਵੇਖੋ, ਬਰੀਕ ਸਿੰਗੀ ਲੱਗੀ ਆ, ਪਤਲਾ ਮਾਸ ਆ।
ਹਾਂਜੀ,
ਪਿਛਲੇ ਸੂਏ ਨੇ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਪਹਿਲੇ ਸੂਏ, ਪਹਿਲੇ ਸੂਏ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਤੇ ਐਰਕੀ ਸੂਗੀ ਝੋਟੀ ਤੇ ਸੋਲਾਂ ਸਤਾਰਾਂ ਕਿਲੋ ਤੋਂ ਜਾਊਗੀ।
ਪਹਿਲੇ ਸੂਏ। ਅੱਛਾ, ਠੀਕ ਆ।
ਹਾਂਜੀ ਹਾਂਜੀ, ਨਸਲ ਜਾਤ ਪੂਰੀ ਹੈ।
ਤੇ ਬਾਕੀ ਨਸਲ ਜਾਤ ਪੂਰੀ ਆ ਹਨਾ। ਤੇ ਆਹ ਜਿਹੜੀ ਕੱਟੀ ਵੱਜੀ ਇਹਦੀ ਸੀ?
ਇਹ ਇਹਦੀ ਜੇ।
ਅੱਛਾ, ਇਹ ਨਹੀਂ ਦੇਣੀ ਹਨਾ, ਇਹ ਘਰੇ ਉਤਰਾ ਹੀ ਫਿਰ ਰਵਾ ਕਹਿੰਦੇ ਗਾਂ ਜਿਸ ਤਰ੍ਹਾਂ ਕਿ ਭਾਈ ਹੋਣੀ ਦੱਸਣ ਦੇ ਵੀ ਗਾਂ ਤਿਆਰ ਕਰਨੀ ਵੀ ਇਹ ਪਲਦੀ ਜਾਣੀ ਇਸ ਤਰ੍ਹਾਂ ਨਾਲ ਹੀ ਥੋੜਾ ਬਹੁਤਾ।
ਹਾਂਜੀ, ਇਹ ਨਹੀਂ ਦੇਣੀ ਬਸ ਕੱਲੀ ਇਹੋ ਰੱਖਣੀ ਹੈ। ਹਾਂਜੀ, ਪਲਦੀ ਜਾਣੀ। ਉਹ ਬੜੀ ਚੰਗੇ ਮਾਲੀ ਦੀ ਧੀ ਸੀ ਜਿਹੜੀ ਆਪਾਂ ਉੱਥੋਂ ਲਿਆਂਦੀ ਨਾ ਹਰਿਆਣਿਓਂ, ਬੜੇ ਚੰਗੇ ਮਾਲੀ ਦੀ ਧੀ, ਕਿਸੇ ਦੇ ਘਰੋਂ ਲਿਆਂਦੀ, ਬਹੁਤ ਵਧੀਆ ਰਵਾ।
ਅੱਛਾ, ਠੀਕ। ਅੱਛਾ, ਤੋਰ ਕੇ ਦਿਖਾ ਦੋ ਇੱਕ ਵਾਰੀ।
ਹਾਂਜੀ ਹਾਂਜੀ,
ਬਾਕੀ ਕੱਦ ਕਾਠ ਪੱਖੋਂ ਚੰਗੀ ਆ, ਡਰਦੀ ਆ। ਹਰਿਆਣੇ 'ਚ ਝੋਟੀ ਜਿਹੜੀ ਕਹਿੰਦੇ ਸੀ ਵੀ ਆਈ ਸੀ ਇਹ। ਤੇ ਬਾਕੀ ਖੜੇ ਕੋਈ ਗਾਂ ਸਾਂਭਣ ਵਾਲਾ।
ਸਾਂਭਣ ਵਾਲਾ ਵੀਰ ਜੀ ਲੈ ਜਾਊਗਾ ਨਾ,
ਮੇਨ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਇੱਕ ਤੇ ਇਹਦੀ ਜਾਨ ਬਚ ਜੇ।
ਸਾਂਭਣ ਵਾਲਾ ਕੋਈ ਲੈ ਜਾਊਗਾ ਨਾ ਤੇ ਝੋਟੀ ਡੇਢ ਲੱਖ ਰੁਪਏ ਦੀ, ਜਿੱਦਣ ਸੂਪੀ ਉਦਣ ਡੇਢ ਲੱਖ ਰੁਪਏ ਦੀ।
ਹਾਂਜੀ,
ਆ ਵੇਖੋ ਕੱਦ ਵੇਖੋ,
ਕੱਦ ਕਾਠ ਪੱਖੋਂ ਪੂਰੀ ਜਵਾਨ ਆ, ਕੱਦ ਵਜਨ ਚ ਪੂਰੀ ਆ ਜਿਹੜੀ,
ਸਾਢੇ ਪੌਣੇ ਛੇ ਫੁੱਟ ਕੱਦ ਮੇਰਾ ਤੇ ਮੇਰੇ ਕਿੱਥੇ ਆਉਂਦੇ ਐੜ।
ਪੂਰਾ ਜਿਹੜਾ ਵਾ ਹਾਈਟ ਜਿਹੜੀ ਚੰਗੀ ਆ। ਬਾਕੀ ਥਣ ਵੀ ਚੰਗਾ ਲੱਗਾ ਵਾ, ਥਣਾਂ ਦਾ ਥਣਾਂ ਦਾ ਸਾਈਜ਼ ਗੈਪ ਵੀ ਤੁਹਾਨੂੰ ਦਿਖਾਉਣ।
ਮੂੰਹ ਵੇਖੋ ਇਹਦਾ, ਮੂੰਹ ਵੇਖੋ ਕਿੱਡਾ
ਹਾਂਜੀ, ਮੋਹਰਾ ਦੀ ਝੋਟੀ ਆ ਜਿਹੜੀ।
ਪਤਲੀ ਚਮੜੀ ਦੀ ਆ, ਕਾਗਜ਼ ਵਰਗੀ ਚਮੜੀ,
ਠੀਕ ਹੈ, ਚਲੋ ਲੈ ਜਾਓ ਅੰਦਰ ਲੈ ਜਾਓ। ਬਾਕੀ ਹਵਾਨੇ ਦੀ ਬਣਤਰ ਆਪਾਂ ਦੇਖ ਸਕਦੇ ਹਾਂ ਚੰਗੀ ਆ,
ਬਹੁਤ ਵਧੀਆ ਜੀ। ਕੋਈ ਭੂ ਭੂਰ ਨਹੀਂ, ਕੋਈ ਛੱਟਾ ਨਹੀਂ, ਐ ਇੱਕੋ ਜਿਹੇ ਥਣ
ਬਿਲਕੁਲ ਬਰਾਬਰ ਹਵਾਨਾ, ਕੋਈ ਬਾਈ ਨਹੀਂ ਆ। ਇਹ ਆ ਵੀ ਜਿਹਨੇ ਕੱਟੀ ਪਾਲਣੀ ਉਹਦੇ ਲਈ ਇਹ ਚੰਗੀ ਆ।
ਆ। ਕੱਟੀ ਸੋਹਣਪੁਣੇ ਦਾ ਮੁੱਲ ਆ ਕੇ ਡਰਦੀ ਉਤਰਾ ਇਹੋ ਜਿਹੀ ਥੋੜਾ ਹੈਗੀ,
ਥੋੜਾ ਡਰਦੀ ਆ ਸਾਡੇ ਕੋਲ। ਬਾਕੀ ਮਿਲਕ ਵੇਨ ਵੀ ਦੇਖ ਸਕਦੇ ਚੰਗੀ ਮੋਟੀ ਲੱਗੀ ਆ, ਤੇ ਥਣ ਵੀ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਆ।
ਮੈਂ ਗੱਲ ਹੀ ਨਹੀਂ। ਹਾਂਜੀ ਹਾਂਜੀ।
ਕਿੰਨਾ ਫਿਰ ਰੱਖੀ ਇਹਦਾ ਮੁੱਲ?
ਮੁੱਲ ਵੀਰ ਜੀ ਭਾਵੇਂ ਪੈਂਹਠ ਕਰੀ ਜਾਈਏ, ਸੱਠ ਦੀ ਦੇ ਦਈਏ,
ਅੱਛਾ, ਕਰ ਦੋ ਛੋਟ ਛਾਟ, ਜੱਸ ਨੋ ਕਰ ਦੋ।
ਪਚਵੰਜਾ ਦੀ ਦੇ ਦਾਂ।
ਅੱਛਾ, ਚਲੋ ਠੀਕ ਆ ਫਿਰ ਹਨਾ, ਬਾਕੀ ਕੋਈ ਫੋਨ ਲਾਵੇਗਾ।
ਹਾਂਜੀ, ਪਚਵੰਜਾ ਹਜ਼ਾਰ ਦੀ ਦੇ ਦਾਂਗੇ। ਸੋਹਣਪੁਣੇ ਦਾ ਵੀ ਇਹਦਾ ਮੁੱਲ ਹੈ ਵੀਰ ਜੀ।
ਅੱਛਾ,
ਕੱਟੀ ਲੈਣ ਚੱਲ ਜਾਓ ਏਡੀ ਤੇ ਤੁਹਾਨੂੰ ਪਤਾ ਹੀ ਆ ਕਿੰਨੇ ਪੈਸੇ ਲੱਗਦੇ।
ਤੇ ਇਹ ਮੇਨ ਇਹ ਆ ਵੀ ਥਣ ਪੂਰੇ ਇਹਦੇ ਓਕੇ ਸਰ।
ਥਣ ਇੱਕ ਕੋਈ ਧਾਰ ਦਾ ਫਰਕ ਹੋਵੇ ਤੇ ਅਸੀਂ ਜ਼ਿੰਮੇਵਾਰ।
ਅੱਛਾ, ਤੇ ਦੁੱਧ ਚਾਰ ਕਿੱਲੋ ਹੈਗਾ ਹੁਣ।
ਦੁੱਧ ਚਾਰ ਕਿਲੋ, ਜੇ ਕੋਈ ਸੇਵਾ ਕਰੂ ਤਾਂ ਵਧੂਗੀ ਵੀ।
ਠੀਕ। ਅੱਛਾ,
ਹਾਂ ਵੇਖ ਲਓ ਤੁਹਾਡੇ ਸਾਹਮਣੇ ਮਾੜਾ ਜਿਹਾ ਵਿਖਾ ਦਿਓ।
ਹਾਂ ਵੇਖ ਸਕਦੇ ਜੀ।
ਉਹ ਤਾਂ ਦੋਵੇਂ ਡਿਊਟੀ ਤੇ ਚੱਲ ਜਾਂਦੇ ਆ, ਵੇਲੇ ਕੋਲੇ ਪਾਣੀ ਢਾਉਂਦੇ ਆ। ਦੁੱਧ ਛੇ ਛੇ ਕਿਲੋ ਕਰ ਜੂ ਜੇ ਕੋਈ ਸਾਂਭੂਗਾ ਨਾ, ਦੁੱਧ ਛੇ ਸੱਤ ਕਿਲੋ ਹੋ ਜੂਗਾ।
ਅੱਛਾ, ਠੀਕ ਆ,
ਗੋਹਾ ਇੱਥੇ ਪਿਆ ਵਾ ਤੇ ਉਹ ਨਾ ਆਉਣਾ ਮੈਂ ਡਿਊਟੀ ਤੋਂ ਤੇ ਫੇਰ ਹੀ ਪਾਣੀ ਪੂਣੀ ਢਾਉਣਾ ਹੈ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ।
ਹਾਂ ਤੁਹਾਨੂੰ ਪਤਾ ਤੇ ਅਸੀਂ ਉਹ ਦੂਜਾ ਮਾਰਾ ਤਾਂ ਸਾਡੇ ਡੰਗਰ ਤੁਸੀਂ ਵੇਖਿਆ ਸਾਰੀ ਦਿਹਾੜੀ ਖੁਰਲੀਆਂ ਬੜਾ ਉਹ ਤੂੜੀ ਪਈ।
ਆਹ ਤੁਸੀਂ ਤੇ ਤੁਸੀਂ ਫਿਰ ਪਸ਼ੂਆਂ 'ਚ ਸੇਵਾ ਪੂਰੀ ਕਰਦੇ ਜੇ, ਤੁਸੀਂ ਪਸ਼ੂਆਂ 'ਚ ਰਹਿਣਾ ਵਾ ਸਾਰਾ ਦਿਨ, ਉਹਨਾਂ ਦੀ ਸੇਵਾ ਕਰਨੀ।
ਹਾਂਜੀ ਹਾਂਜੀ, ਬਸ ਬਸ।
ਤੇ ਹੁਣ ਫਿਰ ਹੁਣ ਚਲੋ ਇਹ ਵੀ ਜਿਹੜੀ ਡਿਊਟੀ ਆ ਉਹ ਵੀ ਕਰਨੀ ਪੈਣੀ ਆ ਵੀ ਹੁਣ ਉਹ ਵੀ।
ਹਾਂਜੀ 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 ਹਾਂਜੀ। ਉਹਨਾਂ ਹੁਣ ਡਿਊਟੀ ਮਿਲ ਨੌਕਰੀ ਮਿਲ ਗਈ ਆ ਹੁਣ ਫਿਰ ਤੁਹਾਨੂੰ ਪਤਾ ਸ਼ਾਮਾਂ ਨੂੰ ਉਹ ਰਾਤ ਨੂੰ ਆਉਂਦੇ ਆ।
ਹੂੰ ਹਾਂਜੀ ਹਾਂਜੀ
ਇਹ ਵੀ ਡਾਕਟਰ ਤੁਹਾਨੂੰ ਪਤਾ ਜੋ ਦੋ ਵਜੇ ਛੁੱਟੀ ਤਿੰਨ ਵਜੇ ਹੁੰਦੀ, ਮੁੜ ਕੇ ਕੇਸ ਕੂਸ ਵੇਖਣ ਇਹਨਾਂ ਨਾਲ ਤਾਂ ਘੱਟ ਧਿਆਨ ਹੈ।
ਹਾਂਜੀ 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 ਹਾਂਜੀ,
ਜੇ ਕੋਈ ਪਾਊ ਪੱਠੇ ਤੇ ਦੁੱਧ ਛੇ ਸੱਤ ਕਿਲੋ ਕਰ ਜੂਗੀ।
ਠੀਕ ਹੈ ਜੀ। ਤੇ ਬਾਕੀ ਚਲੋ ਕੋਈ ਵੀਰ ਆਪਣਾ ਵੇਖ ਚਾਖ ਕੇ ਆਪਣੀ ਪਸੰਦ ਕਰਕੇ ਖੜੇ।
ਹਾਂਜੀ ਹਾਂਜੀ।